PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ Jatin Kumar Sharma. LPG gas tanker blast ਮਾਮਲੇ ਦੇ ਵਿੱਚ ਇੱਕ ਵੱਡਾ ਅਪਡੇਟ ਸਾਹਮਣੇ ਆਇਆ। ਇੱਕ ਤਾਂ ਲਗਾਤਾਰ ਮੌਤਾਂ ਦਾ ਅੰਕੜਾ ਵੱਧਦਾ ਜਾ ਰਿਹਾ ਹੈ ਔਰ ਦੂਸਰਾ ਕੁਝ CCTV ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਤਬਾਹੀ ਦਾ ਮੰਜ਼ਰ ਦਿਖਾਈ ਦੇ ਰਿਹਾ ਹੈ। ਸਮਾਂ ਨਾ ਬਰਬਾਦ ਕਰਦੇ ਹੋਏ ਤੁਹਾਨੂੰ ਸਿੱਧਾ ਅਸੀਂ CCTV ਤਸਵੀਰਾਂ ਦੇ ਵੱਲ ਲੈ ਚੱਲਦੇ ਹਾਂ ਔਰ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਜਦੋਂ ਗੈਸ ਟੈਂਕਰ ਦੇ ਵਿੱਚ ਧਮਾਕਾ ਹੋਇਆ, ਕਿਸ ਤਰੀਕੇ ਦੇ ਨਾਲ ਚਾਰੇ ਪਾਸੇ ਅੱਗ ਦਾ ਭਾਂਬੜ ਮੱਚ ਗਿਆ ਤੇ ਉਸ ਤੋਂ ਪਹਿਲਾਂ ਕਿਸ ਤਰੀਕੇ ਦੇ ਨਾਲ CCTV ਤਸਵੀਰਾਂ ਆਈਆਂ ਨੇ, ਜਿਹਦੇ ਵਿੱਚ ਪਹਿਲੀ ਵਿੰਡੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਭ ਕੁਝ ਨਾਰਮਲ ਦਿਖਾਈ ਦੇ ਰਿਹਾ ਹੈ ਔਰ ਜਿਹੜੀ ਦੂਸਰੀ ਤਸਵੀਰ ਹੈ ਜਿਸ ਦੇ ਹੇਠਾਂ ਲਿਖਿਆ ਹੋਇਆ ਗੈਸ ਲੀਕ, ਉਹਦੇ ਵਿੱਚ ਦੇਖੋ ਬਿਲਕੁਲ ਪਹਿਲੀ ਔਰ ਦੂਸਰੀ ਤਸਵੀਰ ਦੇ ਵਿੱਚ ਕਿੰਨਾ ਜ਼ਿਆਦਾ ਫਰਕ ਹੈ। ਪਹਿਲੀ ਬਿਲਕੁਲ ਸਾਫ਼ ਹੈ ਔਰ ਦੂਸਰੀ ਧੁੰਦਲੀ ਹੈ ਔਰ ਇਹ ਕੋਈ ਧੁੰਦ ਨਹੀਂ ਬਲਕਿ LPG gas ਹੈ, ਲਿਕੁਇਡ ਪੈਟਰੋਲੀਅਮ ਗੈਸ ਹੈ। ਗੈਸ ਟੈਂਕਰ ਦੇ ਵਿੱਚੋਂ ਜਦੋਂ ਗੈਸ ਦਾ ਰਿਸਾਵ ਹੋਇਆ ਤਾਂ ਕਿਵੇਂ CCTV ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਇੱਕੋ ਦਮ ਕਿਸ ਤਰੀਕੇ ਦੇ ਨਾਲ ਤਸਵੀਰਾਂ ਧੁੰਦਲੀਆਂ ਹੁੰਦੀਆਂ ਦਿਖਾਈ ਦੇ ਰਹੀਆਂ ਨੇ, ਲੇਕਿਨ ਇਹ ਧੁੰਦ ਨਹੀਂ ਹੈ ਬਲਕਿ ਇਹ ਗੈਸ ਹੈ ਜੋ ਕਿ ਹੌਲੀ-ਹੌਲੀ ਇਲਾਕੇ ਦੇ ਵਿੱਚ ਫੈਲਣਾ ਸ਼ੁਰੂ ਹੋ ਗਈ ਸੀ। ਔਰ ਤੀਸਰੀ ਤਸਵੀਰ ਜਿਸ ਦੇ ਹੇਠਾਂ ਲਿਖਿਆ ਹੋਇਆ ਅੱਗ ਦਾ ਭਾਂਬੜ, ਉਹਦੇ ਵਿੱਚ ਇੱਕ ਚੰਗਿਆਰੀ ਲੱਗਦੀ ਹੈ ਔਰ ਪੂਰੇ ਇਲਾਕੇ ਦੇ ਵਿੱਚ ਕਰੀਬ-ਕਰੀਬ 200 ਤੋਂ ਲੈ ਕੇ 300 ਮੀਟਰ ਤੱਕ ਦੇ ਇਲਾਕੇ ਦੇ ਵਿੱਚ ਇਹ ਅੱਗ ਫੈਲ ਜਾਂਦੀ ਹੈ। ਤੇ ਉਸੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਹੋਸ਼ ਉਡਾ ਦੇਣ ਵਾਲੀਆਂ ਤਸਵੀਰਾਂ ਨੇ, ਲੂੰ ਕੰਡੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਨੇ। ਤੁਹਾਨੂੰ ਅਸੀਂ ਉਹੀ ਤਸਵੀਰਾਂ ਦਿਖਾ ਰਹੇ ਹਾਂ, LPG tanker blast ਦੀਆਂ CCTV ਤਸਵੀਰਾਂ ਨੇ, ਕਿਸ ਤਰੀਕੇ ਦੇ ਨਾਲ ਗੈਸ ਲੀਕ ਹੋਈ ਹੈ ਔਰ ਉਸ ਤੋਂ ਬਾਅਦ ਜਦੋਂ ਇੱਕ ਚੰਗਿਆੜੀ ਲੱਗੀ ਤਾਂ ਅੱਗ ਦਾ ਭਾਂਬੜ ਮਚਿਆ। ਤੇ ਤਸਵੀਰਾਂ ਇਹ ਘਟਨਾਕ੍ਰਮ ਦੀ ਜੇਕਰ ਗੱਲ ਕਰ ਲਈਏ, ਪਰਸੋਂ ਦੇਰ ਰਾਤ ਦੀ ਇਹ ਘਟਨਾ ਸੀ ਜਦੋਂ ਮੰਡਿਆਲਾ ਦੇ ਨਜ਼ਦੀਕ, ਬਿਲਕੁਲ ਮੰਡਿਆਲਾ ਦੇ ਨਜ਼ਦੀਕ ਹੀ ਗੈਸ ਟੈਂਕਰ ਜਾ ਰਿਹਾ ਸੀਗਾ, LPG gas tanker ਜਾ ਰਿਹਾ ਸੀ ਤੇ ਨਾਲ ਜਿਸ ਤਰੀਕੇ ਦਾ ਇੱਕ ਆਪਾਂ ਕਹਿ ਲਈਏ ਸਬਜ਼ੀਆਂ ਢੋਣ ਵਾਲਾ ਹੁੰਦਾ ਛੋਟਾ ਹਾਥੀ, ਛੋਟਾ ਟੈਂਪੂ, ਉਹ ਜਾ ਰਿਹਾ ਸੀ, ਉਸ ਦੇ ਨਾਲ ਟਕਰਾਵ ਹੋ ਜਾਂਦਾ ਤੇ ਟਕਰਾਵ ਤੋਂ ਬਾਅਦ ਜਿਹੜਾ LPG ਦਾ ਟੈਂਕਰ ਹੁੰਦਾ ਉਹ ਆਪਣਾ ਸੰਤੁਲਨ ਖੋ ਬੈਠਦਾ ਹੈ, ਰਿਹਾਇਸ਼ੀ ਇਲਾਕੇ ਦੇ ਬਿਲਕੁਲ ਨਾਲ ਕੰਧ ਦੇ ਦੀਵਾਰ ਦੇ ਜਾ ਕੇ ਟਕਰਾ ਜਾਂਦਾ ਹੈ ਤੇ ਇੱਕੋਦਮ ਜਿਹੜੀ ਨੋਜ਼ਲ ਹੁੰਦੀ ਹੈ ਦਰਅਸਲ ਡੈਮੇਜ ਹੋਇਆ ਹੁੰਦਾ ਨੋਜ਼ਲ ਦੇ ਉੱਤੇ, ਤੇ ਜਿਵੇਂ ਹੀ LPG tanker ਦੀ ਨੋਜ਼ਲ ਡੈਮੇਜ ਹੁੰਦੀ ਹੈ ਤਾਂ ਉਸ ਦੇ ਵਿੱਚੋਂ ਗੈਸ ਦਾ ਰਿਸਾਵ ਹੋਣਾ ਸ਼ੁਰੂ ਹੋ ਜਾਂਦਾ ਹੈ, ਗੈਸ ਪੂਰੇ ਇਲਾਕੇ ਦੇ ਵਿੱਚ ਫੈਲ ਜਾਂਦੀ ਹੈ। ਔਰ ਫਿਰ ਉਸ ਤੋਂ ਬਾਅਦ ਇੱਕ ਚੰਗਿਆੜੀ ਕਿਸ ਤਰੀਕੇ ਦੇ ਨਾਲ ਅੱਗ ਦਾ ਭਾਂਬੜ ਮਚਾ ਦਿੰਦੀ ਹੈ, ਉਹਦੀਆਂ ਤਸਵੀਰਾਂ ਔਰ ਰਾਤ ਦੀਆਂ ਤਸਵੀਰਾਂ ਤੁਸੀਂ ਦੇਖ ਲਓ ਕਿ ਹਾਦਸੇ ਵੇਲੇ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਸੀ ਤੇ ਮੌਕੇ ਦੇ ਉੱਤੇ ਚਾਰੇ ਪਾਸੇ ਅੱਗ ਹੀ ਅੱਗ ਸੀ। ਜਦੋਂ ਲੋਕਾਂ ਦਾ ਨੁਕਸਾਨ ਹੋਇਆ, ਲਗਾਤਾਰ ਮੌਤਾਂ ਦਾ ਅੰਕੜਾ ਹੀ ਵੱਧ ਰਿਹਾ। ਉਸੇ ਦਿਨ ਹੀ 2 ਤੋਂ ਲੈ ਕੇ 3 ਲੋਕ ਦੱਸੇ ਜਾ ਰਹੇ ਸੀ ਕਿ ਜਿਨ੍ਹਾਂ ਦੀ ਮੌਤ ਹੋ ਗਈ ਸੀ, ਪਰ ਹੁਣ ਜਿਵੇਂ ਜਿਵੇਂ ਸਮਾਂ ਵੱਧਦਾ ਜਾ ਰਿਹਾ ਹੈ ਉਸੇ ਤਰੀਕੇ ਦੇ ਨਾਲ ਮੌਤਾਂ ਦਾ ਅੰਕੜਾ ਵੀ ਵੱਧਦਾ ਜਾ ਰਿਹਾ ਹੈ। latest news ਇਹ ਹੈ ਕਿ ਹੁਣ ਤੱਕ ਇਸ ਘਟਨਾਕ੍ਰਮ ਦੇ ਵਿੱਚ 7 ਲੋਕਾਂ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਇਹ ਤੁਹਾਨੂੰ ਰਾਤ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਇੱਕ ਵਾਰ ਜਰਾ ਪੂਰੇ ਤਰੀਕੇ ਨਾਲ ਰਾਤ ਦੀਆਂ ਤਸਵੀਰਾਂ ਦੇਖ ਲਓ, ਫਿਰ ਤੁਹਾਨੂੰ ਅਸੀਂ ਦਿਨ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਪਹਿਲੀ, ਦੂਸਰੀ ਔਰ ਤੀਸਰੀ ਆ ਦੇਖੋ ਜ਼ਰਾ ਕਿਸ ਤਰੀਕੇ ਦੇ ਘਟਨਾਕ੍ਰਮ, ਗਰਾਊਂਡ ਜ਼ੀਰੋ ਦੀਆਂ ਤਸਵੀਰਾਂ। ਪਰਸੋਂ ਰਾਤ ਕਰੀਬ 9:30 ਪੌਣੇ 10 ਵਜੇ ਦਾ ਸਮਾਂ ਸੀ ਜਦੋਂ ਇਹ ਹਾਦਸਾ ਹੋਇਆ।
ਉਸ ਤੋਂ ਬਾਅਦ ਜਦੋਂ ਤੱਕ ਮੀਡੀਆ ਤੱਕ ਇਹ ਸੁਰਖੀਆਂ ਪਹੁੰਚੀਆਂ ਤਾਂ ਰਾਤ ਦੇ 12 ਵੱਜ ਚੁੱਕੇ ਸੀ। ਉਸ ਤੋਂ ਬਾਅਦ 12 ਵਜੇ ਤੋਂ ਬਾਅਦ ਲਗਾਤਾਰ ਮੀਡੀਆ ਹਾਊਸਿਸ ਨੇ ਕਵਰੇਜ ਕੀਤੀ। ਕੀ ਕਵਰੇਜ ਕੀਤੀ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਅਸੀਂ ਵੀ ਤੁਹਾਨੂੰ ਪਰਸੋਂ ਤੋਂ ਹੀ, ਪਰਸੋਂ ਰਾਤ ਤੋਂ ਹੀ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੰਨਾ ਖਤਰਨਾਕ ਇਹ ਹਾਦਸਾ ਸੀ। ਐਂਬੂਲੈਂਸ ਲਗਾਤਾਰ ਹਿਊਟਰ ਮਾਰਦੀਆਂ ਆ ਰਹੀਆਂ ਸੀ, ਫਾਇਰ ਬ੍ਰਿਗੇਡ ਮੌਕੇ ਦੇ ਉੱਤੇ ਸੀ, ਲੋਕਾਂ ਨੂੰ ਹਸਪਤਾਲ ਲਿਜਾਇਆ ਗਿਆ। ਹਸਪਤਾਲ ਤੱਕ ਜਦ ਲਿਜਾਇਆ ਗਿਆ ਤਾਂ ਉਸ ਵੇਲੇ ਖਬਰਾਂ ਸੀ ਕਿ ਕੁਝ ਲੋਕ ਕਹਿੰਦੇ ਸੀ 2 ਲੋਕਾਂ ਦੀ ਮੌਤ ਹੋ ਗਈ ਹੈ, ਕੋਈ ਲੋਕ ਕਹਿੰਦੇ 3 ਦੀ। ਪਰ ਹੁਣ ਜਿਸ ਤਰੀਕੇ ਨਾਲ ਸਮਾਂ ਵੱਧ ਰਿਹਾ, ਮੌਤਾਂ ਦਾ ਅੰਕੜਾ ਹੀ ਵੱਧ ਰਿਹਾ ਹੈ। 7 ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ ਹੁਣ ਤੱਕ। ਇਸ ਤੋਂ ਇਲਾਵਾ ਜਿਹੜੇ ਮ੍ਰਿਤਕ ਨੇ ਉਹਨਾਂ ਨੂੰ 2-2 ਲੱਖ ਰੁਪਏ ਦੇ ਮੁਆਵਜ਼ੇ ਦੀ ਵੀ ਗੱਲ ਕੀਤੀ ਜਾ ਰਹੀ ਹੈ ਔਰ ਜਿਹੜੇ ਜ਼ਖਮੀ ਨੇ ਉਹਨਾਂ ਦਾ ਇਲਾਜ ਕਰਵਾਇਆ ਜਾਵੇਗਾ। ਹੁਣ ਆਹ ਦਿਨ ਦੀਆਂ ਤਸਵੀਰਾਂ ਦੇਖ ਲਿਓ, ਧਮਾਕੇ ਤੋਂ ਬਾਅਦ ਰਾਤ ਨੂੰ ਤਾਂ ਅਸਲ 'ਚ ਪਤਾ ਹੀ ਨਹੀਂ ਚੱਲਿਆ ਕਿ ਕਿੰਨਾ ਡੈਮੇਜ ਹੋਇਆ ਹੈ। ਪਰ ਅਸਲ 'ਚ ਹੁਣ ਜਦੋਂ ਸਵੇਰ ਹੋਈ, ਸੂਰਜ ਚੜ੍ਹਿਆ, ਫਿਰ ਉਸ ਤੋਂ ਬਾਅਦ ਦਿਨ ਦੀਆਂ ਤਸਵੀਰਾਂ ਦੇਖੋ, ਸਾਰਾ ਕੁਝ ਜੋ ਸਾਰਾ ਕੁਝ ਹੈ ਜਲ ਚੁੱਕਿਆ ਹੈ। ਜੋ ਮੋਟਰਸਾਈਕਲ ਇਸ ਵਕਤ ਸਿਰਫ ਲੋਹਾ, ਮੰਜਾ ਸਿਰਫ ਲੋਹੇ ਦੀਆਂ ਪਾਈਪਾਂ ਰਹਿ ਚੁੱਕੀਆਂ ਨੇ, ਬਿਲਕੁਲ ਸੜ ਚੁੱਕਿਆ ਹੈ। ਬੈੱਡ ਬਿਲਕੁਲ ਸੜ ਚੁੱਕਿਆ ਹੈ। ਜੋ ਪੱਖਾ ਹੈ, ਇੰਨੀ ਤੇਜ਼ ਹੀਟ ਸੀ ਕਿ ਉਹ ਸਾਰਾ ਪਿਘਲ ਕੇ ਥੱਲੇ ਨੂੰ ਹੋ ਚੁੱਕਿਆ ਹੈ। ਟਰੈਕਟਰ ਜਿਹੜਾ ਇਹ ਟਰਾਲਾ ਤੁਹਾਨੂੰ ਦਿਖ ਰਿਹਾ, ਟਰਾਲੇ ਦੇ ਬਿਲਕੁਲ ਵੀ ਇਸ ਵਕਤ ਟਾਇਰ ਨਹੀਂ ਹੈ, ਸਿਰਫ ਔਰ ਸਿਰਫ ਉਹਦਾ ਰਿਮ ਬਚਿਆ ਹੈ। ਔਰ ਚਾਰੇ ਪਾਸੇ ਜਿੰਨੇ ਵੀ ਇਹ ਘਟਨਾਕ੍ਰਮ ਵਾਲੇ ਦਾ 100 ਤੋਂ 200 ਮੀਟਰ ਦਾ ਇਲਾਕਾ ਹੈ, ਉਸ ਦੇ ਵਿੱਚ ਜਿੰਨੇ ਘਰ ਉਹਦੀ ਜਦ ਵਿੱਚ ਆਏ ਨੇ, ਉਹਨਾਂ ਘਰਾਂ ਦਾ ਨੁਕਸਾਨ ਹੋਇਆ। ਹੁਣ ਤੁਸੀਂ ਦੇਖ ਲਓ, ਤੁਹਾਨੂੰ ਇੱਕ ਸੀ ਦੂਰੋਂ ਐਂਗਲ ਤੋਂ ਇਹ ਵੀਡੀਓ ਦਿਖਾ ਰਿਹਾ, ਸਾਹਮਣੇ ਟਰਾਲਾ ਵੀ, ਐਂਬੂਲੈਂਸ ਵੀ ਹੈ ਔਰ ਘਰਾਂ ਦੇ ਉੱਤੇ ਉਸ ਅੱਗ ਦੇ ਨਿਸ਼ਾਨ ਤੁਹਾਨੂੰ ਦਿਖਾਈ ਦੇ ਰਹੇ ਨੇ। ਔਰ ਸੋਚੋ ਕਿਆ ਮੰਜ਼ਰ ਹੋਵੇਗਾ, ਕਿਉਂਕਿ ਗੈਸ ਹੈ, ਇਸ ਨੂੰ ਕੋਈ ਦਰਵਾਜ਼ੇ ਨਹੀਂ ਰੋਕ ਸਕਦੇ। ਲੋਕੀ ਰਾਤ ਦਾ ਸਮਾਂ ਸੀ, ਦਰਵਾਜ਼ੇ ਬੰਦ ਕਰਕੇ ਆਪਣੇ ਘਰਾਂ ਦੇ ਵਿੱਚ ਬੈਠੇ ਸੀ ਔਰ ਸੌਣ ਦੀ ਤਿਆਰੀ ਵਿੱਚ ਸੀ। ਪਹਿਲਾਂ ਤਾਂ ਪਤਾ ਹੀ ਨਹੀਂ ਚੱਲਿਆ ਕਿ ਹੋਇਆ ਕੀ ਹੈ। ਇੱਕ ਹਲਕੀ ਜਿਹੀ ਉਹਨਾਂ ਨੂੰ ਗੰਧ ਜ਼ਰੂਰ ਮਹਿਸੂਸ ਹੋਈ ਕਿ ਆਖਿਰਕਾਰ ਇਹ ਸਿਲੰਡਰ ਲੀਕ ਦੀ ਕਿਸ ਤਰੀਕੇ ਦੀ ਆ ਰਹੀ ਹੈ। ਲੋਕਾਂ ਨੂੰ ਸ਼ਾਇਦ ਲੱਗਾ ਹੋਵੇਗਾ ਕਿਤੇ ਉਹਨਾਂ ਦੇ ਘਰ ਦਾ ਹੀ ਸਿਲੰਡਰ ਲੀਕ ਹੋ ਰਿਹਾ ਹੈ, ਪਰ ਹੌਲੀ ਹੌਲੀ ਕਾਫੀ ਜ਼ਿਆਦਾ ਜਦੋਂ ਗੈਸ ਲੋਕਾਂ ਦੇ ਘਰਾਂ ਵਿੱਚ ਪਹੁੰਚ ਗਈ ਤੇ ਕਿਸੇ ਥਾਂ ਦੇ ਉੱਤੋਂ ਇੱਕ ਚੰਗਿਆੜੀ ਉੱਠੀ ਤੇ ਉਸਨੇ ਪੂਰੇ ਇਲਾਕੇ ਦੇ ਵਿੱਚ ਹੀ ਕਰੀਬ 100 ਮੀਟਰ ਦੇ ਦਾਇਰੇ ਦੇ ਵਿੱਚ ਇੱਕ ਜ਼ਬਰਦਸਤ ਭਾਂਬੜ ਔਰ ਜ਼ਬਰਦਸਤ ਇੱਕ ਧਮਾਕਾ, ਜਿਹੜਾ ਕਿ 100-200 ਮੀਟਰ ਤੱਕ ਇੰਨੀ ਜ਼ਬਰਦਸਤ ਤਰੀਕੇ ਨਾਲ ਸੁਣਿਆ ਕਿ ਲੋਕਾਂ ਨੂੰ ਲੱਗਿਆ ਕਿ ਜਿਵੇਂ ਕਿਤੇ ਬੰਬ ਫੁੱਟ ਗਿਆ ਹੋਵੇ। ਔਰ ਇਹ ਜ਼ਬਰਦਸਤ ਧਮਾਕਾ ਸੀਗਾ ਜਿਹਦੇ ਵਿੱਚ ਹੁਣ ਤੱਕ 7 ਲੋਕਾਂ ਦੀ ਜਾਨ ਜਾ ਚੁੱਕੀ ਹੈ ਔਰ ਹਾਲੇ ਵੀ ਕਈ ਲੋਕ ਜ਼ਿੰਦਗੀ ਔਰ ਮੌਤ ਦੇ ਨਾਲ ਲੜ ਰਹੇ ਨੇ ਔਰ ਜਿਨ੍ਹਾਂ ਨੂੰ ਬਰਨ ਇੰਜਰੀਜ਼ ਹੋਈਆਂ ਨੇ ਉਹਨਾਂ ਦੇ ਹਾਲਾਤ ਕਾਫੀ ਜ਼ਿਆਦਾ ਤਰਸਯੋਗ ਇਸ ਵਕਤ ਵੀ ਬਣੇ ਹੋਏ ਨੇ। ਲੇਕਿਨ ਇਹ ਤਿੰਨ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਅਸੀਂ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਨਾਲ ਨੇ ਤਿੰਨ ਤਸਵੀਰਾਂ ਕੀ ਕੁਝ ਬਿਆਨ ਕਰ ਰਹੀਆਂ ਨੇ। ਪਹਿਲੀ ਤਸਵੀਰ ਦੇ ਵਿੱਚ ਦੇਖ ਲਓ, ਸਭ ਕੁਝ ਠੀਕ ਠਾਕ ਹੈ, ਨਾਰਮਲ ਹੈ, ਕੁਝ ਵੀ ਨਹੀਂ ਹੈ, ਨਾਰਮਲ CCTV ਤਸਵੀਰਾਂ ਨੇ। ਦੂਸਰੀ ਤਸਵੀਰ ਗੈਸ ਲੀਕ ਹੋਈ ਤਾਂ ਤਸਵੀਰਾਂ 'ਚ ਤੁਹਾਨੂੰ ਗੈਸ ਵੀ ਦਿਖਾਈ ਦੇ ਰਹੀ ਹੈ, ਕਿਉਂਕਿ ਥੋੜੀ ਸੰਘਣੀ ਸੀ। ਜਦੋਂ ਗੈਸ ਦੀ ਡੈਂਸਿਟੀ ਘਟੀ ਉਸ ਤੋਂ ਬਾਅਦ ਇਹ ਦਿਖਣਾ ਗਾਇਬ ਹੋਈ, ਲੇਕਿਨ ਜਦੋਂ ਲੀਕ ਹੋਈ ਤਾਂ ਡੈਂਸਿਟੀ ਜ਼ਿਆਦਾ ਹੋਣ ਕਰਕੇ ਤੁਹਾਨੂੰ ਗੈਸ ਵੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਜੋ ਕਿ ਤੁਹਾਨੂੰ ਲੱਗੇਗਾ ਜਿਵੇਂ ਇੱਕਦਮ ਕਿਸੇ ਜਗ੍ਹਾ ਤੇ ਧੁੰਦ ਆ ਗਈ ਹੋਵੇ। ਔਰ ਤੀਸਰੀ ਤਸਵੀਰ, ਜਦੋਂ ਇਹ ਬਲਾਸਟ ਹੋਇਆ, ਇੱਕ ਚੰਗਿਆੜੀ ਉੱਠੀ ਤੇ ਉਸਨੇ ਕਿਸ ਤਰੀਕੇ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਜ਼ਬਰਦਸਤ ਧਮਾਕਾ ਕੀਤਾ ਅੱਗ ਦਾ ਭਾਂਬੜ ਉੱਠਿਆ ਤੇ ਇਸ ਤੋਂ ਬਾਅਦ ਲਿਖਣੀ ਸ਼ੁਰੂ ਹੋਈ ਇਬਾਦਤ, ਕਿਸ ਤਰੀਕੇ ਨਾਲ ਤਬਾਹੀ ਦੀ ਇਬਾਦਤ ਇਸ ਤੋਂ ਬਾਅਦ ਲਿਖੀ ਗਈ ਔਰ ਕਿਵੇਂ ਗੈਸ ਲੀਕ ਹੋਈ ਤੇ ਅੱਗ ਨੇ ਕਿਵੇਂ ਤਾਂਡਵ ਮਚਾਇਆ ਸੀਗਾ, ਉਸ ਦੀਆਂ ਅਸੀਂ ਤੁਹਾਨੂੰ ਤਿੰਨ ਤਸਵੀਰਾਂ ਵੀ ਦਿਖਾ ਰਹੇ ਹਾਂ। ਨਾਲ ਦੇ ਨਾਲ ਅਪਡੇਟ ਇਹ ਹੈ, 7 ਲੋਕਾਂ ਦੀ ਮੌਤ ਹੋ ਚੁੱਕੀ ਹੈ, ਹਾਲੇ ਵੀ ਕਈ ਲੋਕ ਜ਼ਿੰਦਗੀ ਮੌਤ ਦੇ ਨਾਲ ਲੜ ਰਹੇ ਨੇ, ਬਰਨ ਇੰਜਰੀਜ਼ ਜਿਨ੍ਹਾਂ ਨੂੰ ਹੋਈਆਂ ਨੇ। ਹਾਲਾਂਕਿ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਕਹਿ ਰਿਹਾ ਕਿ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ 2 ਲੱਖ ਰੁਪਏ ਦਿੱਤਾ ਜਾਵੇਗਾ, ਲੇਕਿਨ ਕੀ 2 ਲੱਖ ਰੁਪਇਆ ਕਾਫੀ ਹੈ ਜਿਨ੍ਹਾਂ ਲੋਕਾਂ ਦੇ ਪਰਿਵਾਰਕ ਮੈਂਬਰ ਚਲੇ ਗਏ ਨੇ, ਜਿਨ੍ਹਾਂ ਨੂੰ ਬਰਨ ਇੰਜਰੀਜ਼ ਹੋਈਆਂ ਨੇ, ਜਿਨ੍ਹਾਂ ਨੂੰ ਸਾਰੀ ਲਾਈਫ ਟਾਈਮ ਆਪਣੇ ਇਹ ਦਰਦ ਝੱਲਣਾ ਪਵੇਗਾ? ਅਫਸੋਸ ਰਹੇਗਾ ਕਿ ਸਰਕਾਰ ਕੀ ਉਹਨਾਂ ਦੀ ਜਾਨਾਂ ਦੀ ਜਿਹੜੀ ਕੀਮਤ ਹੈ ਇੰਨੀ ਸਸਤੀ ਹੈ? 2 ਲੱਖ ਰੁਪਏ ਦੇ ਵਿੱਚ ਜਾਨ ਦੀ ਕੀਮਤ ਲਗਾਈ ਜਾ ਰਹੀ ਹੈ। ਠੀਕ ਹੈ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਘਟਨਾ ਹੋਈ ਹੈ, ਜੇ ਲਾਪਰਵਾਹੀ ਹੋਈ ਹੈ ਤਾਂ ਸਰਕਾਰ ਨੂੰ ਇਲਾਜ ਕਰਵਾਉਣਾ ਪਊਗਾ, ਮੁਆਵਜ਼ਾ ਦੇਣਾ ਪਊਗਾ, ਲੇਕਿਨ ਇਹਦੇ ਵਾਸਤੇ ਕੋਈ ਪਿੱਠ ਥਪਥਪਾਉਣ ਦੀ ਲੋੜ ਨਹੀਂ ਹੁੰਦੀ। ਸਾਰੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ, ਤੁਹਾਡੀ ਵੀ aam aadmi party ਦੀ ਇਹ ਸਰਕਾਰ ਹੈ ਤਾਂ ਜ਼ਿੰਮੇਵਾਰੀ ਬਣਦੀ ਹੈ ਇਹ, ਲੇਕਿਨ ਜ਼ਿੰਮੇਵਾਰੀ ਇਹ ਵੀ ਬਣਦੀ ਹੈ ਕਿ ਜਾਂਚ ਪੜਤਾਲ ਕੀਤੀ ਜਾਵੇ। ਕਿਉਂ? ਕਿਉਂਕਿ ਲੋਕ ਲਗਾਤਾਰ ਆਰੋਪ ਲਗਾ ਰਹੇ ਨੇ ਕਿ ਗੈਸ ਚੋਰੀ ਹੁੰਦੀ ਹੈ, ਟੈਂਕਰਾਂ ਦੇ ਵਿੱਚੋਂ ਵੀ ਹੁੰਦੀ ਹੈ, ਛੋਟੇ ਟੈਂਕਰਾਂ ਦੇ ਵਿੱਚੋਂ ਵੀ ਹੁੰਦੀ ਹੈ, ਸਿਲੰਡਰਾਂ ਦੇ ਵਿੱਚੋਂ ਵੀ ਹੁੰਦੀ ਹੈ। ਔਰ ਇਸ ਰਿਹਾਇਸ਼ੀ ਇਲਾਕੇ ਦੇ ਕੋਲ ਰੋਂਗ ਸਾਈਡ ਤੋਂ ਦੱਸਿਆ ਜਾ ਰਿਹਾ ਕਿ ਇਹ ਟੈਂਕਰ ਆ ਰਿਹਾ ਸੀ ਐਲਪੀਜੀ ਵਾਲਾ, ਰੋਂਗ ਸਾਈਡ ਤੋਂ ਆ ਰਿਹਾ ਸੀ ਤਾਂ ਕੀ ਕਰਨ ਜਾ ਰਿਹਾ ਸੀ, ਕਿੱਥੇ ਜਾ ਰਿਹਾ ਸੀ, ਕੀ ਇਸ ਦੇ ਵਿੱਚੋਂ ਗੈਸ ਕੱਢੀ ਜਾ ਚੁੱਕੀ ਸੀ ਜਾਂ ਕੱਢੀ ਜਾਣੀ ਸੀ, ਜਾਂ ਫਿਰ ਇਹ ਸਿਰਫ ਇੱਕ ਕਿਸੇ ਦੀ ਲਾਪਰਵਾਹੀ ਕਰਕੇ ਹੋਇਆ? ਔਰ ਸਵਾਲ ਐਡਮਿਨਿਸਟ੍ਰੇਸ਼ਨ ਤੇ ਇਸ ਕਰਕੇ ਵੀ ਉੱਠ ਰਹੇ ਨੇ ਔਰ ਖਾਸ ਕਰਕੇ ਐਲਪੀਜੀ ਕੰਪਨੀ ਦੇ ਉੱਤੇ ਵੀ ਗੈਸ ਦੇ ਜੋ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ ਜਦੋਂ ਇਹ ਹਾਦਸਾ ਹੋਇਆ, ਏਅਰ ਫੋਰਸ ਸਟੇਸ਼ਨ ਤੋਂ ਤਾਂ ਐਂਬੂਲੈਂਸ ਆ ਗਈ, ਲੇਕਿਨ ਐਡਮਿਨਿਸਟ੍ਰੇਸ਼ਨ ਦੀਆਂ ਐਂਬੂਲੈਂਸਾਂ ਨੂੰ ਇੰਨਾ ਸਮਾਂ ਕਿਉਂ ਲੱਗਿਆ? ਔਰ ਦੂਸਰੇ ਪਾਸੇ ਜਿਹੜੀ ਇਹ ਰਿਫਾਈਨਰੀਜ਼ ਨੇ ਜਿੱਥੋਂ ਇਹ ਟੈਂਕਰ ਨਿਕਲਿਆ ਸੀ, ਉਹਨਾਂ ਦੀਆਂ ਐਂਬੂਲੈਂਸਾਂ ਨੂੰ ਇੰਨਾ ਸਮਾਂ ਕਿਉਂ ਲੱਗਿਆ? ਉਹ ਆਖਿਰਕਾਰ ਇਸ ਚੀਜ਼ ਦੀ ਜਾਂਚ ਕਰ ਰਹੀਆਂ ਨੇ ਜਾਂ ਫਿਰ ਨਹੀਂ ਕਰ ਰਹੀਆਂ ਕਿ ਆਖਿਰਕਾਰ ਇਹ ਰੋਂਗ ਸਾਈਡ ਤੇ ਜਾ ਰਿਹਾ ਸੀ ਤਾਂ ਕਿਉਂ ਜਾ ਰਿਹਾ ਸੀ, ਕਿੱਥੇ ਜਾ ਰਿਹਾ ਸੀ, ਕੀ ਇਸ ਦੇ ਵਿੱਚੋਂ ਗੈਸ ਚੋਰੀ ਹੋਣੀ ਸੀ? ਇਲਾਕੇ ਦੇ ਲੋਕ ਤਾਂ ਇਹ ਕਹਿ ਰਹੇ ਨੇ ਕਿ ਲਗਾਤਾਰ ਸਰਕਾਰ ਨੂੰ ਅਸੀਂ ਸ਼ਿਕਾਇਤਾਂ ਵੀ ਕਰਦੇ ਹਾਂ, ਲੇਕਿਨ ਕੋਈ ਵੀ ਹੱਲ ਨਹੀਂ ਨਿਕਲਦਾ। ਗੈਸ ਬਾਦਸਤੂਰ ਚੋਰੀ ਹੁੰਦੀ ਹੈ, ਕਾਲਾਬਾਜ਼ਾਰੀ ਕੀਤੀ ਜਾਂਦੀ ਹੈ ਤੇ ਉਸੇ ਕਾਲਾਬਾਜ਼ਾਰੀ ਔਰ ਚੋਰ ਬਾਜ਼ਾਰੀ ਕਾਰਨ ਕਿੰਨਾ ਵੱਡਾ ਹਾਦਸਾ ਹੋ ਗਿਆ, 7 ਲੋਕਾਂ ਦੀ ਜਾਨ ਚਲੀ ਗਈ ਹੈ। ਉਹਦਾ ਆਖਿਰਕਾਰ ਹੁਣ ਜ਼ਿੰਮੇਵਾਰ ਕੌਣ ਹੋਵੇਗਾ? ਕੀ ਸਰਕਾਰ ਮੰਨੇਗੀ ਕਿ ਹਾਂ ਸਾਡੀ ਜ਼ਿੰਮੇਵਾਰੀ ਹੈ, ਸਾਡੇ ਤੋਂ ਗਲਤੀ ਹੋਈ ਹੈ? ਕਿਉਂਕਿ ਰੂਲਿੰਗ ਪਾਰਟੀ ਹੈ, ਰੂਲਿੰਗ ਪਾਰਟੀ ਦੀ ਇਹ ਹੁਣ ਜ਼ਿੰਮੇਵਾਰੀ ਹੈ ਲੋਕਾਂ ਦੀ ਸੁਰੱਖਿਆ ਨੂੰ ਤੈਅ ਕਰਨਾ। ਜੇਕਰ ਨਹੀਂ ਹੋਈ ਤਾਂ ਉਹਨਾਂ ਦੀ ਕਿਤੇ ਨਾ ਕਿਤੇ ਗਲਤੀ ਹੈ। ਔਰ ਦੂਸਰੇ ਪਾਸੇ ਕੀ ਜਿਹੜੀ ਗੈਸ ਏਜੰਸੀ ਹੈ, ਗੈਸ ਦੀ ਕੰਪਨੀ ਹੈ, ਕਿ ਉਹ ਮੰਨੇਗੀ ਕਿ ਉਹਨਾਂ ਦੇ EMPLOYEES ਨੇ, ਜਿਹੜੇ ਮੁਲਾਜ਼ਮ ਨੇ, ਉਹਨਾਂ ਤੋਂ ਕਿਤੇ ਨਾ ਕਿਤੇ ਗਲਤੀ ਹੋਈ ਹੈ? ਤਾਂ ਹੁਣ ਫਿਰ ਜਿਹੜੀ ਇਹ ਜਿੱਥੋਂ ਟੈਂਕਰ ਆ ਰਿਹਾ ਸੀ, ਉਹਨਾਂ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕੀ ਮੁਆਵਜ਼ਾ ਦਿੱਤਾ ਜਾ ਰਿਹਾ ਔਰ ਕੀ ਸਜ਼ਾ ਦਿੱਤੀ ਜਾ ਰਹੀ ਹੈ ਜਿਹੜੇ ਆਰੋਪੀ ਨੇ, ਦੋਸ਼ੀ ਨੇ? ਔਰ ਤੀਸਰਾ, ਜਿਹੜੇ ਲੋਕਾਂ ਦੇ ਘਰ-ਬਾਰ ਪੂਰੇ ਤਰੀਕੇ ਨਾਲ ਸੜ ਗਏ ਨੇ, ਇੱਕ ਮਹਿਲਾ ਦੀਆਂ ਤਸਵੀਰਾਂ ਬੜੀਆਂ ਹੀ ਭਾਵੁਕ ਕਰ ਦੇਣ ਵਾਲੀਆਂ ਸੀ, ਉਹਦੀਆਂ ਵੀ ਅਸੀਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਕਿਵੇਂ ਉਹ ਦੱਸ ਰਹੀ ਸੀ, ਗਰੀਬ ਪਰਿਵਾਰ ਹੈ, ਕਿਸੇ ਤਰੀਕੇ ਨਾਲ ਹੇਠ ਉੱਤਾ ਕਰਕੇ ਇੱਕ ਕੰਮ ਸ਼ੁਰੂ ਕੀਤਾ ਸੀ, ਬੁਟੀਕ ਸ਼ੁਰੂ ਕੀਤਾ ਸੀ, ਲੱਖਾਂ ਰੁਪਏ ਦੇ ਕੱਪੜੇ ਉਸ ਦੇ ਸ਼ੋਰੂਮ ਦੇ ਵਿੱਚ, ਇੱਕ ਦੁਕਾਨ ਦੇ ਵਿੱਚ ਪਏ ਸੀਗੇ। ਜਦੋਂ ਇਹ ਹਾਦਸਾ ਹੋਇਆ ਤਾਂ ਪੂਰੇ ਦਾ ਪੂਰਾ ਉਸ ਦਾ ਸ਼ੋਰੂਮ ਸੜ ਗਿਆ। ਆਖਿਰਕਾਰ ਹੁਣ ਉਹਦਾ ਜਿਹੜਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ, ਕੌਣ ਜ਼ਿੰਮੇਵਾਰ ਹੋਵੇਗਾ? ਜਿਹੜੇ ਲੋਕ ਆਪਣੇ ਕੱਪੜੇ ਉਸ ਨੂੰ ਸੀਣ ਵਾਸਤੇ ਮਹਿਲਾਵਾਂ ਨੂੰ ਦੇ ਕੇ ਗਏ ਸੀ, ਹੁਣ ਉਹ ਮਹਿਲਾ ਨੂੰ ਤਾਂ ਵਾਪਸ ਕਰਨੇ ਪੈਣੇ ਆ ਜਾਂ ਫਿਰ ਪੈਸੇ ਕਰਨੇ ਵਾਪਸ ਕਰਨੇ ਪੈਣਗੇ? ਕਿ ਸਰਕਾਰ ਉਹ ਚੁਕਤਾ ਕਰੇਗੀ ਪੈਸੇ? ਤਮਾਮ ਐਸੇ ਸਵਾਲ ਨੇ ਜੋ ਕਿ ਸਵਾਲੀਆ ਨਿਸ਼ਾਨ, ਪ੍ਰਸ਼ਨ ਚਿੰਨ੍ਹ ਲਗਾ ਰਹੇ ਨੇ, ਜਿਨ੍ਹਾਂ ਦੇ ਜਵਾਬ ਦੇਣੇ ਸਰਕਾਰ ਨੂੰ ਜ਼ਰੂਰ ਬਣਦੇ ਨੇ। ਆ ਸਵੇਰ ਦੀਆਂ ਤਸਵੀਰਾਂ ਹੁਣ ਆਹ ਦੇਖੋ ਕਿਸ ਤਰੀਕੇ ਨਾਲ ਲਗਾਤਾਰ 12-15 ਘੰਟੇ ਤਾਂ ਹਾਈਵੇ ਹੀ ਬਲੋਕ ਰਿਹਾ। ਇਹ ਪਠਾਨਕੋਟ, ਜਲੰਧਰ ਔਰ ਨਾਲ ਦੀ ਨਾਲ ਹੁਸ਼ਿਆਰਪੁਰ ਦੇ ਇਲਾਕਿਆਂ ਦਾ ਇਹ ਇੱਕ ਅਹਿਮ ਰੋਡ ਹੈ ਜਿੱਥੋਂ ਦੀ ਲੋਕ ਜਾਂਦੇ ਨੇ। ਇਸ ਇਲਾਕੇ ਦੇ ਵਿੱਚੋਂ ਲੰਘ ਕੇ ਤਿੰਨ ਵੱਡੇ ਸ਼ਹਿਰਾਂ ਨੂੰ ਜੋੜਦਾ ਇਹ ਇਲਾਕਾ, ਜੋ ਕਿ 12-15 ਘੰਟੇ ਬੰਦ ਰਿਹਾ। ਔਰ ਆਹ ਲੋਕਾਂ ਦੇ ਘਰਾਂ ਦੇ ਹਾਲਤ ਦੇਖ ਲਓ, ਜੋ ਪਲਾਸਟਿਕ ਦੀਆਂ ਚਾਦਰਾਂ ਲਗਾਈਆਂ ਹੁੰਦੀਆਂ ਨੇ ਦਰਵਾਜ਼ੇ ਤੇ, ਕਿਸ ਤਰੀਕੇ ਨਾਲ ਪੂਰੀਆਂ ਪਿਘਲ ਕੇ, ਦੇਖੋ ਕਿਸ ਤਰੀਕੇ ਨਾਲ ਪਲਾਸਟਿਕ ਪੂਰੇ ਤਰੀਕੇ ਨਾਲ ਪਿਘਲ ਚੁੱਕਿਆ ਹੈ। ਲੋਕਾਂ ਦੇ ਵਾਹਨ ਜਮਾਂ ਹੀ ਕੰਡਮ ਹੋ ਚੁੱਕੇ ਨੇ। ਜੋ ਮੋਟਰਸਾਈਕਲ ਹੈ ਉਹ ਪੂਰਾ ਸੜ ਚੁੱਕਿਆ ਹੈ, ਜੋ ਹੋਰ ਵਾਹਨ ਨੇ ਉਹਨਾਂ ਦੇ ਸ਼ੀਸ਼ੇ ਟੁੱਟ ਚੁੱਕੇ ਨੇ, ਘਰਾਂ ਦੇ ਸ਼ੀਸ਼ੇ ਟੁੱਟ ਚੁੱਕੇ ਨੇ। ਬਲਾਸਟ ਇੰਨਾ ਜ਼ਬਰਦਸਤ ਸੀ ਕਿ ਘਰਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ, ਦਰਵਾਜ਼ੇ ਉਖੜ ਕੇ ਦੂਰ ਜਾ ਕੇ ਡਿੱਗ ਪਏ ਸੀ। ਹੁਣ ਆਹ ਦੇਖੋ ਕਿਸ ਤਰੀਕੇ ਨਾਲ, ਔਰ ਇਹ ਟੈਂਕਰ ਜਿਸ ਨੂੰ ਅੱਗ ਲੱਗੀ ਸੀ, ਇਸ ਦੀ ਨੋਜ਼ਲ ਲੀਕ ਹੋਈ, ਇਸ ਦੇ ਵਿੱਚੋਂ ਪੂਰੀ ਗੈਸ ਲੀਕ ਹੋਈ ਤੇ ਇੱਕ ਚਿੰਗਾੜੀ ਨੇ ਸਾਰਾ ਕੁਝ ਜਲਾ ਕੇ ਖਾਕ ਕਰ ਦਿੱਤਾ। ਵਾਪਸ ਤੁਹਾਨੂੰ ਅਸੀਂ ਇੱਕ ਵਾਰ ਉਹਨਾਂ ਤਿੰਨ ਤਸਵੀਰਾਂ ਦੇ ਨਾਲ ਛੱਡ ਜਾਂਦੇ ਹਾਂ ਕਿ ਜੋ ਹਾਦਸਾ ਹੋਇਆ ਕਿਵੇਂ ਹੋਇਆ। ਆ ਦੇਖ ਲਓ ਤਿੰਨ ਤਸਵੀਰਾਂ, ਇਹ ਲੇਟੈਸਟ ਤਸਵੀਰਾਂ ਕੁਝ ਸਮਾਂ ਪਹਿਲਾਂ ਹੀ ਸਾਹਮਣੇ ਆਈਆਂ ਨੇ। CCTV ਸਭ ਕੁਝ ਠੀਕ ਹੈ ਪਹਿਲੀ ਤਸਵੀਰ ਦੇ ਵਿੱਚ, ਦੂਸਰੀ ਦੇ ਵਿੱਚ ਜਦ ਨੋਜ਼ਲ ਡੈਮੇਜ ਹੁੰਦੀ ਹੈ ਤਾਂ ਗੈਸ ਲੀਕ ਹੁੰਦੀ ਹੈ। ਇਸ ਤਰੀਕੇ ਨਾਲ ਜਾਪਦਾ ਹੈ ਕਿ ਜਿਸ ਤਰੀਕੇ ਨਾਲ ਜਾਂ ਤਾਂ ਇਹ ਕੋਈ ਬੱਦਲਵਾਈ ਹੋਵੇ ਜਿਵੇਂ ਆਸਮਾਨ ਦੇ ਵਿੱਚ ਪਹਾੜਾਂ 'ਚ ਦਿਖਾਈ ਦਿੰਦੀ ਹੈ, ਜਾਂ ਫਿਰ ਜਿਵੇਂ ਧੁੰਦ ਪੈ ਰਹੀ ਹੋਵੇ, ਉਹ ਵੀ ਹੈਵੀ ਫੋਗਿੰਗ ਹੋਵੇ ਉਸ ਤਰੀਕੇ ਦੀ। ਔਰ ਤੀਸਰੀ ਜਦੋਂ ਅੱਗ ਲੱਗੀ ਤਾਂ ਅੱਗ ਨੇ ਆਪਣਾ ਕਿਵੇਂ ਤਾਂਡਵ ਮਚਾਇਆ ਔਰ ਜ਼ਬਰਦਸਤ ਅੱਗ ਦਾ ਇੱਕ ਭਾਂਬੜ ਉੱਠਿਆ ਔਰ ਸਭ ਕੁਝ ਜਲ ਕੇ ਸੁਆਹ ਹੋ ਗਿਆ। ਨਾਲ ਦੀ ਨਾਲ ਅੱਗ ਨੇ ਲੋਕਾਂ ਦੇ ਆਸ਼ਿਆਨੇ ਤਾਂ ਸਾੜੇ ਤੇ ਨਾਲ ਦੀ ਨਾਲ ਲੋਕਾਂ ਦੇ ਸੁਪਨੇ ਵੀ ਸਾੜ ਦਿੱਤੇ।